ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਦਾ ਵੀਰ ਦਿਲੋਂ ਧੰਨਵਾਦ ਹੈ, ਆਪਣੇ ਚੈਨਲ ਤੇ ਦਸ ਹਜ਼ਾਰ ਮੇਰੇ ਭਰਾ ਜੁੜ ਚੁੱਕੇ ਨੇ, ਆਪਣੀ ਫੈਮਿਲੀ ਦਸ ਹਜ਼ਾਰ ਮੈਂਬਰਾਂ ਦੀ ਹੋ ਚੁੱਕੀ ਹੈ ਜੀ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਹੈ ਵੀਰ ਜੀ, ਤੁਹਾਡੇ ਸਦਕੇ ਹੋਇਆ, ਦਿਲੋਂ ਧੰਨਵਾਦ ਹੈ ਵੀਰ ਸਾਰਿਆਂ ਦਾ। ਤੇ ਇਸ ਤਰ੍ਹਾਂ ਸਪੋਰਟ ਆਪਦੀ ਬਣਾਈ ਰੱਖੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਵੀਡੀਓ ਵਗੈਰਾ ਨੂੰ ਸ਼ੇਅਰ ਕਰਦੇ ਰਹੋ ਜੀ। ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ ਜੀ। ਅੱਜ ਦੇਖ ਰਹੇ ਹੋ ਵੀਰ ਜੀ ਟਰਾਲੀ ਤੇਰਾਂ ਛੇ ਦੀ ਟਰਾਲੀ ਹੈ ਇਹ, ਵੀਰ ਦੀ ਟਰਾਲੀ ਵਾਲੇ ਵੀਰ ਆ ਵੀਰ, ਇਹਨਾਂ ਕੋਲ ਨਵੀਆਂ ਪੁਰਾਣੀਆਂ ਟਰਾਲੀਆਂ ਮਿਲ ਜਾਣਗੀਆਂ। ਬਿਲਕੁਲ ਨਿਊ ਟਰਾਲੀ ਹੈ, ਰੇਲ ਦਾ ਹਿੱਸਾ ਹੈ, ਦਸ ਇੰਚ ਚਾਸੀ ਹੈ, ਦਸ ਨਟੀ ਹੱਬ ਹੈ ਜੀ, ਪੰਜਾਬ ਨੰਬਰ ਹੈ ਜੀ ਤੇ ਬਿਲਕੁਲ ਨਿਊ ਹੈ ਜੀ। ਕਿਸਾਨ ਵੀਰ ਦਾ ਨੰਬਰ ਬਿਆਸੀ ਤਰਾਸੀ ਡਬਲ ਜ਼ੀਰੋ ਚੌਵੀ ਚੌਂਤੀ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ, ਜਿਹਨਾਂ ਕੋਲੋਂ ਹਰ ਪ੍ਰਕਾਰ ਦੀਆਂ ਤੁਸੀਂ ਟਰਾਲੀਆਂ ਤਿਆਰ ਕਰਵਾ ਸਕਦੇ ਹੋ ਜੀ। ਨਵੀਆਂ ਟਰਾਲੀਆਂ ਹਰ ਮਾਡਰਨ ਤਰੀਕੇ ਨਾਲ ਤਿਆਰ ਕਰਦੇ ਨੇ ਬਾਈ। ਤੇ ਨੰਬਰ ਇਹਨਾਂ ਦਾ ਸਕਰੀਨ ਤੇ ਜੀ, ਹਰ ਪ੍ਰਕਾਰ ਚੌਦਾਂ, ਤੇਰਾਂ, ਬਾਰਾਂ ਹਰ ਪ੍ਰਕਾਰ ਦੇ ਇਹਨਾਂ ਕੋਲ ਟਰਾਲੀਆਂ ਮਿਲ ਜਾਣਗੀਆਂ ਜੀ। ਹੁਣ ਤੁਸੀਂ ਐਡ ਦੇਖ ਰਹੇ ਹੋ ਜੀ, ਗੋਡਿਆਂ ਵਾਸਤੇ ਤੇਲ, ਸ਼ੂਗਰ, ਕੈਂਸਰ, ਗਠੀਆ, ਸਾਹ, ਭਾਰ ਵਧਾਉਣ ਘਟਾਉਣ ਦਾ ਪੱਕਾ ਇਲਾਜ ਹੈ ਵੀਰ ਇਹਨਾਂ ਕੋਲੇ। ਤੇ ਨੰਬਰ ਇਹਨਾਂ ਦਾ ਸ਼ੋਅ ਹੋ ਰਿਹਾ ਜੀ। ਤੇ ਇਹ ਦੇਸੀ ਤੇ ਨਿਊਟ੍ਰੀਸ਼ਨ ਤਰੀਕੇ ਨਾਲ ਇਲਾਜ ਕਰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਜਾਂ ਕੋਈ ਨਸ਼ਾ ਰਾਹੀਂ ਇਹਨਾਂ ਇਲਾਜ ਨਹੀਂ ਕਰਦੇ, ਸਾਰੀ ਦੇਸੀ ਦਵਾਈਆਂ ਨਾਲ ਇਲਾਜ ਕਰਦੇ ਨੇ। ਨੰਬਰ ਤੁਸੀਂ ਨੋਟ ਕਰ ਲਓ ਜੀ ਤੇ ਇਹਨਾਂ ਨਾਲ ਸੰਪਰਕ ਕਰਕੇ ਸਾਰੀਆਂ ਬਿਮਾਰੀਆਂ ਦਾ ਪੱਕਾ ਇਲਾਜ ਲਈ ਦਵਾਈ ਮੰਗਵਾ ਸਕਦੇ ਹੋ ਜੀ। ਤੇ ਟਰਾਲੀ ਦੀ ਕੰਡੀਸ਼ਨ ਬਹੁਤ ਵਧੀਆ ਵੀਰ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਸਵਰਾਜ ਟਰੈਕਟਰ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਜੀ ਤੇ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਪ੍ਰਾਈਸ ਮੰਗਿਆ ਵੀਰ ਨੇ ਜੀ ਤੇ ਡਿਮਾਂਡ ਹੈ ਇਹਦੀ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ। ਸਰਸਾ ਏਰੀਆ ਵੀਰ ਜੀ, ਸਰਸਾ ਹਰਿਆਣੇ ਦੇ ਵਿੱਚ ਰਹਿ ਗਿਆ। ਤੇ ਚਾਲੀ ਪਰਸੈਂਟ ਪਿਛਲੇ ਟਾਇਰ ਪਏ ਨੇ ਵੀਰ ਜੀ, ਸੱਤਰ ਪਰਸੈਂਟ ਅਗਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਸਤਾਨਵੇਂ ਦੋ ਚੁਰਾਨਵੇਂ ਬਾਈ ਇੱਕ ਸੌ ਤਿੰਨ। ਹੁੱਡ ਛਤਰੀ ਲੱਗੇ ਹੋਏ ਜੀ, ਬੰਪਰ ਲੱਗਿਆ ਟਰੈਕਟਰ ਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਜਮਾਂ ਨਾਲ ਦਾ ਰੰਗ ਪਿਆ, ਹਜੇ ਤੱਕ ਕਿਸੇ ਵੀ ਥਾਂ ਤੋਂ ਕੋਈ ਵੀ ਰੰਗ ਲਿਹਾ ਨਹੀਂ ਵੀਰ ਜੀ। ਬਹੁਤ ਹੀ ਵਧੀਆ ਕੰਡੀਸ਼ਨ ਹੈ ਵੀਰ ਜੀ ਟਰੈਕਟਰ ਦੀ, ਸਾਰਾ ਕੁਛ ਓਕੇ ਹੈ ਟਰੈਕਟਰ ਦਾ ਵੀਰ ਜੀ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਭਾਲਦਾ, ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ, ਟਰੈਕਟਰ ਪੂਰਾ ਓਕੇ ਹੈ ਜੀ। ਤੇ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਚੌਦਾਂ ਮਾਡਲ, ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ, ਸਰਸਾ ਏਰੀਆ। ਟਾਇਰਾਂ ਦੀ ਕੰਡੀਸ਼ਨ ਜੀ ਚਾਲੀ ਪਰਸੈਂਟ ਪਿਛਲੇ ਤੇ ਸੱਤਰ ਪਰਸੈਂਟ ਪਏ ਨੇ ਅਗਲੇ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਟਰਾਲੀ ਜਾਂ ਖੇਤੀ ਦੇ ਹੋਰ ਕਿਸੇ ਸੰਦ ਦੀ ਐਡ ਸਾਡੇ YouTube channel 'ਤੇ ਕਰਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ, ਤਾਂ ਉਹਦੇ ਲਈ ਤੁਹਾਨੂੰ ਆਪਣੇ ਟਰੈਕਟਰ ਦੀਆਂ ਜਾਂ ਟਰਾਲੀ ਕਿਸੇ ਵੀ ਸੰਦ ਦੀਆਂ ਪੰਜ ਤੋਂ ਸੱਤ ਫੋਟੋਆਂ ਜੀ ਤੇ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਵਿੱਚ ਦੇਖੀ ਦੇਖ ਰਹੇ ਹੋ ਜੀ, ਜਿੱਦਾਂ ਕਿ ਟਰੈਕਟਰ ਕਿਹੜਾ ਜੀ, ਮਾਡਲ, ਪ੍ਰਾਈਸ, ਏਰੀਆ, ਟਾਇਰ ਤੇ ਇੱਕ ਮੋਬਾਈਲ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ ਜੀ। ਮੇਰਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਸਾਰੇ ਵੀਰ ਧਿਆਨ ਦੇਣ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਇਹ ਮੇਰਾ WhatsApp number ਹੈ ਜੀ। ਇਹਦੇ ਉੱਤੇ ਤੁਸੀਂ ਇਹ ਸਭ ਕੁਝ ਭੇਜ ਦਿਓ, ਨਾਲ ਫੋਟੋਆਂ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ, ਇੱਕ ਰੁਪਈਏ ਦਾ ਕੋਈ ਵੀ ਖਰਚਾ ਨਹੀਂ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਲਗਾ ਦਿਆਂਗੇ ਜੀ। ਅਗਲਾ ਟਰੈਕਟਰ ਦੇਖ ਲਓ ਵੀਰ ਜੀ, ਸੋਨਾਲੀਕਾ D I ਸੱਠ ਟਰੈਕਟਰ ਹੈ ਜੀ, ਇਹ ਦੋ ਹਜ਼ਾਰ ਛੇ ਮਾਡਲ ਹੈ ਜੀ, ਪੰਜਾਬ ਇਹਨਾਂ ਦਾ ਏਰੀਆ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਸੋਨਾਲੀਕਾ ਇੰਟਰਨੈਸ਼ਨਲ D I ਸੱਠ, ਦੋ ਹਜ਼ਾਰ ਛੇ ਮਾਡਲ, ਪੰਜਾਬ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ ਤੇ ਫਾਜ਼ਿਲਕਾ ਏਰੀਆ ਵੀਰ ਜੀ। ਸੱਤਰ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਪਈ ਆ, ਅਗਲੇ ਟਾਇਰਾਂ ਦੀ ਕੰਡੀਸ਼ਨ ਵੀ ਪਝੱਤਰ ਤੋਂ ਅੱਸੀ ਪੈਸੇ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਛਿਆਨਵੇਂ ਚਾਰ ਪੈਂਹਠ ਉਨੱਤੀ ਇੱਕ ਸੌ ਪੈਂਤੀ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਹੁੱਡ, ਛਤਰੀ, ਮਿਊਜ਼ਿਕ ਸਿਸਟਮ ਸਭ ਕੁਝ ਲੱਗਿਆ ਹੋਇਆ ਜੀ। ਇੱਕ ਰੁਪਈਏ ਦਾ ਵੀ ਕੰਮ ਨਹੀਂ ਭਾਲਦਾ ਟਰੈਕਟਰ ਜੀ, ਪੂਰਾ ਦਾਣੇ ਤੇ ਹੈ ਜੀ, ਹਰ ਤਰ੍ਹਾਂ ਦਾ ਕੰਮ ਹੋਇਆ ਹੋਇਆ ਟਰੈਕਟਰ ਦਾ ਜੀ, ਕੋਈ ਸਮੱਸਿਆ ਨਹੀਂ। ਤੇ ਬਾਕੀ ਤੁਸੀਂ ਵੀਰ ਦਾ ਕੰਟੈਕਟ ਨੰਬਰ ਹੈਗਾ ਜੀ, ਇਹਦੇ ਤੇ ਉੱਤੇ ਗੱਲ ਕਰਕੇ ਤੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਹਰੇਕ ਬੰਦਾ ਕਰਿਆ ਕਰੇ, ਲਾਈਕ ਹਰੇਕ ਬੰਦਾ ਕਰਿਆ ਕਰੇ। ਮੈਂ ਹਰ ਇੱਕ ਕਮੈਂਟ ਪੜ੍ਹਦਾ, ਹਰ ਇੱਕ ਦੀ ਰਿਪਲਾਈ ਕਰਦਾ ਤੇ ਆਪਣੇ ਦਿਨ ਦੀ ਜਿਹੜੀ ਲਾਸਟ ਵੀਡੀਓ ਹੁੰਦੀ ਉਹਦੇ ਵਿੱਚ ਮੈਂ ਕਮੈਂਟ ਪੜ੍ਹਦਾ ਵੀਰ ਜੀ। ਵੀਡੀਓ ਦੇ ਲਾਸਟ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਾਰੇ ਵੀਰਾਂ ਦਾ, ਮੇਰੇ ਭਰਾਵਾਂ ਦਾ, ਮੇਰੇ ਤੋਂ ਵੱਡੇ ਨੇ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਣੇ ਚੈਨਲ ਤੇ ਦਸ ਹਜ਼ਾਰ ਮੈਂਬਰ ਜੁੜ ਚੁੱਕੇ ਨੇ। ਸਾਰੇ ਵੀਰ ਇੱਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ, ਅੱਗੇ ਵੀ ਆਪਾਂ ਵੀਹ ਹਜ਼ਾਰ, ਤੀਹ ਹਜ਼ਾਰ ਜਲਦੀ ਹੀ ਕੰਪਲੀਟ ਕਰ ਲੈਣਾ ਜੀ। ਹਰ ਇੱਕ ਵੀਰ ਜਿਹੜਾ ਵੀਡੀਓ ਦੇਖਦਾ, ਥੱਲੇ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੇ। ਸਬਸਕ੍ਰਾਈਬ ਕਰੇ ਬਿਨਾਂ ਕਿਸੇ ਨੇ ਨਹੀਂ ਜਾਣਾ ਵੀਰ ਜੀ। ਆਪਣੇ ਚੈਨਲ ਤੇ ਤੁਸੀਂ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ ਜੀ। ਦਿਨ ਵਿੱਚ ਤਿੰਨ ਵੀਡੀਓ ਚੱਲਦੀਆਂ, ਕਮ ਸੇ ਕਮ ਪੰਦਰਾਂ ਟਰੈਕਟਰ ਇੱਕ ਦਿਨ ਵਿੱਚ ਅਸੀਂ ਅਪਲੋਡ ਕਰਦੇ ਹਾਂ ਜੀ। ਤਾਂ ਕਰਕੇ ਥੱਲੇ ਲਾਲ ਰੰਗ ਦਾ ਬਟਨ ਦਿੱਤਾ ਹੋਇਆ ਜੀ, ਸਾਡੇ ਚੈਨਲ ਨਾਲ ਤੁਸੀਂ ਪੱਕੇ ਤੌਰ ਤੇ ਜੁੜ ਜਾਓਗੇ ਲਾਲ ਰੰਗ ਦਾ ਬਟਨ ਦਬਾ ਕੇ, ਨਾਲ ਘੰਟੀ ਦਾ ਬਟਨ ਦਬਾ ਲਿਓ ਜੀ। ਤੇ ਕਿਸੇ ਵੀਰ ਨੇ ਸਬਸਕ੍ਰਾਈਬ ਕੀਤੇ ਬਿਨਾਂ ਨਹੀਂ ਜਾਣਾ ਜੀ। ਸੋਨਾਲੀਕਾ ਆਰ ਐਕਸ ਪਚਵੰਜਾ ਟਰੈਕਟਰ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਏਰੀਆ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਤੇ ਅਬੋਹਰ ਏਰੀਆ, ਪਚਵੰਜਾ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਵੀਰੇ, ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ। ਤੇ ਕਿਸਾਨ ਵੀਰ ਦਾ ਨੰਬਰ ਹੈ ਜੀ ਸੱਤਰ ਅੱਠ ਸੌ ਪਝੱਤਰ ਚੁਤਾਲੀ ਚਾਰ ਸੌ ਸਤਾਰਾਂ, ਸੱਤਰ ਅੱਠ ਸੌ ਪਝੱਤਰ ਚੁਤਾਲੀ ਚਾਰ ਸੌ ਸਤਾਰਾਂ ਵੀਰ ਦਾ ਨੰਬਰ ਹੈ ਜੀ। ਪਚਵੰਜਾ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ, ਅਬੋਹਰ ਏਰੀਆ, ਪੰਜ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜਾਬ ਏਰੀਆ, ਸੋਨਾਲੀਕਾ ਆਰ ਐਕਸ ਪਚਵੰਜਾ ਟਰੈਕਟਰ ਹੈ ਜੀ। ਇਹ ਪੂਰਾ ਵਧੀਆ ਟਰੈਕਟਰ ਹੈ ਜੀ, ਇੱਕ ਰੁਪਏ ਦਾ ਕੰਮ ਨਹੀਂ ਭਾਲਦਾ ਟਰੈਕਟਰ ਜੀ। ਰੰਗ ਰੁੰਗ ਤੁਸੀਂ ਦੇਖ ਲਓ ਵੀਰ ਜੀ, ਸਭ ਕੁਛ ਐ ਪਿਆ ਜੈਨੂਅਨ।
ਤੇ ਜੇਕਰ ਕੋਈ ਵੀ ਕਿਸਾਨ ਵੀਰ ਟਰੈਕਟਰ ਖਰੀਦਣਾ ਚਾਹੁੰਦਾ, ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਆਪਦੇ ਕਿਸੇ ਸੰਦ ਦੀ ਐਡ ਕਰਾਉਣਾ ਚਾਹੁੰਦੇ ਹੋ, ਮੇਰਾ ਨੰਬਰ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਆਪਦੇ ਟਰੈਕਟਰ ਦੀਆਂ ਪੰਜ ਤੋਂ ਸੱਤ ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚ ਕੇ ਤੁਸੀਂ ਮੇਰੇ WhatsApp number 'ਤੇ ਭੇਜ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel 'ਤੇ ਲਗਾ ਦਿਆਂਗੇ। ਕੋਈ ਇੱਕ ਰੁਪਏ ਦਾ ਖਰਚਾ ਨਹੀਂ ਹੈਗਾ, ਸਭ ਕੁਛ ਫ੍ਰੀ ਹੈ। ਤੁਹਾਡਾ ਆਪਦਾ ਨੰਬਰ ਦਿੱਤਾ ਜਾਊਗਾ, ਤੁਹਾਡੇ ਨਾਲ ਹੀ ਕਨੈਕਟ ਕਰਕੇ ਕਿਸਾਨ ਵੀਰ ਇਹ ਟਰੈਕਟਰ ਖਰੀਦਣਗੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ। ਤਦ ਤੱਕ ਲਈ ਰੱਬ ਰਾਖਾ ਜੀ। ਧੰਨਵਾਦ ਜੀ ਸਾਰਿਆਂ ਦਾ।